ਵੀਰੇ, ਆਪਾਂ ਲੈ ਕੇ ਆਏ ਅੱਜ ਪੰਜ ਚੀਜ਼ਾਂ। ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਆਂ ਤੇ ਯੂਟਿਊਬ ਵਾਲਿਆਂ ਨੂੰ। ਕਿੰਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 984847697 ਨੰਬਰ ਤੇ। ਵੀਰੇ, ਆਹ ਗੱਡੀ ਆ, ਅਲਾਈ ਵੀਲ ਪਾਏ ਵੇ, ਸਵਿਫਟ ਗੱਡੀ ਆ, 2007 ਮਾਡਲ ਆ। ਬਹੁਤ ਵਧੀਆ ਗੱਡੀ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰਾਂ ਨਾਲ ਸੰਪਰਕ ਕਰ ਲੈਣ। ਕੋਕਾ ਪੀਸ ਗੱਡੀ ਆ, ਪੂਰੀ ਸਾਫ਼ ਪਈ ਵੀ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਅਗਲੇ ਪਾਸੇ ਟਰਾਈ ਮਾਰ ਲਓ, ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਬਹੁਤ ਘੱਟ ਚੱਲੀ ਵੀ ਆ ਇਹ ਗੱਡੀ ਤੇ ਪੂਰੀ ਸਾਫ਼ ਗੱਡੀ ਆ, ਐਕਸੀਡੈਂਟ ਤੋਂ ਰਹਿਤ ਆ ਗੱਡੀ ਇਹ, ਤੇ ਐਕਸੀਡੈਂਟ ਤੋਂ ਰਹਿਤ ਆ ਵੀਰਾਂ ਦੇ, ਤੇ ਗੱਡੀ ਪੂਰੀ ਸਾਫ਼ ਆ। ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਆ ਗਿਆ। 2007 ਮਾਡਲ ਆ, ਰੇਟ ਵੀਰਾਂ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਰੇਟ ਤੇ ਹੋਰ ਕਿਹੜੀਆਂ ਚੀਜ਼ਾਂ, ਪਾਸ ਸਾਰੀ ਕੁਝ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਤੇ ਉੱਤੇ ਸਕਰੀਨ ਤੇ ਨੰਬਰ ਚੱਲ ਗਿਆ, ਸਾਰੀ ਜਾਣਕਾਰੀ। ਵੀਰੇ, ਆ ਪੜਮਣ ਵਾਲੀ ਗੱਡੀ ਵੀ ਆ, 1 ਟਨ ਪਾਸ ਆ ਇਹਨੂੰ ਤੇ 2007 ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਗੱਡੀ ਬਹੁਤ ਵਧੀਆ, ਕਿਸੇ ਭੁੰਡੀ ਵੱਜਦੀ ਆ ਇਹ, ਭੁੰਡੀ ਵੀ ਕਹਿੰਦੇ, ਹਾਥੀ ਵੀ ਕਹਿੰਦੇ ਕਈ ਵੀਰ। ਤੇ ਇਹ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਸਕਦੇ ਆ। ਦੋ ਨੰਬਰ ਸਕਰੀਨ ਤੇ ਚੱਲੀ ਜਾਂਦੇ ਵੀਰਾਂ ਦਾ, ਵੀਰਾਂ ਨਾਲ, ਤੇ ਸਾਰੀ ਜਾਣਕਾਰੀ ਲੈਣੀ ਹੈ, ਫੋਨ ਲਾ ਕੇ ਲੈ ਸਕਦੇ ਆ। ਤੇ ਪੂਰੀ ਪਾਸ ਹੈ, ਪਾਸ ਹੈਗੀ, ਸਾਰੇ ਕੁਛ ਹੈਗਾ ਇਹਦਾ, ਪੜਮਣ ਵੀ ਹੈਗਾ, ਖੱਟੀਆਂ ਪਲੇਟਾਂ ਲੱਗੀਆਂ ਇਹਨੂੰ। ਤੇ ਵੀਰਾ, ਟਰੈਕਟਰ ਅਰਜਨ 605, ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਸਕਦੇ ਆ। ਮਗਰਲੇ ਟਾਇਰ ਅੱਧੇ ਆ ਤੇ ਮੂਹਰਲੇ ਨਵੇਂ ਆ। ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਵੀਰਾਂ ਦਾ। ਕੋਕਾ ਪੀਸ ਟਰੈਕਟਰ ਆ, ਪੂਰਾ ਸਾਫ਼ ਪਿਆ ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਅੱਧੇ ਆ। ਡੈਕ ਲੱਗਿਆ, ਐਂਪ ਫਾਈਬਰ ਛਤਰੀ ਨਾਲ ਦੇਣਗੇ। ਰੇਟ ਉਹਦੇ ਫੋਨ ਲਾ ਕੇ ਪੁੱਛ ਸਕਦੇ ਆ, ਰੇਟ ਫੋਨ ਲਾ ਕੇ ਪੁੱਛ ਲਿਓ। ਘੋੜਾ ਬੰਪਰ ਲੱਗਿਆ ਵਾ, ਬਹੁਤ ਸਾਂਭ ਕੇ ਰੱਖਿਆ ਵੀਰਾਂ ਟਰੈਕਟਰ, ਤੇ ਇਹਨਾਂ ਨਾਲ ਸੰਪਰਕ। ਸਤਿ ਸ੍ਰੀ ਅਕਾਲ ਵੀਰੇ, ਫੇਸਬੁੱਕ ਤੇ ਯੂਟਿਊਬ ਵਾਲਿਆਂ ਨੂੰ। ਵੀਰੇ, ਆ ਮੱਕੀ ਆ, ਕਿਸੇ ਵੀਰ ਭਾਈ ਨੇ ਲੈਣੀ, ਸੰਪਰਕ ਕਰ ਸਕਦੇ ਆ। ਬਹੁਤ ਵੱਡੀ ਮੱਕੀ ਆ, 1844 ਮੱਕੀ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਇਹ। ਜ਼ਿਲ੍ਹਾ ਮੋਗਾ, ਪਿੰਡ ਲੰਡੇ, ਤੇ ਵਿੱਚ ਬੰਦਾ ਨਹੀਂ ਦੀਂਹਦਾ, 8-9 ਫੁੱਟ ਕੱਦ ਆ ਇਹਦਾ ਤੇ ਪੂਰੀ ਭਾਰੀ ਮੱਕੀ ਆ। ਉਹ ਵੇਖੋ, ਵੀਰ ਨੇ ਬਾਂਹ ਖੜ੍ਹੀ ਕੀਤੀ ਸੀ ਤਾਂ ਵੀ ਨਹੀਂ ਦਿਸਿਆ। ਤੇ 1844 ਮੱਕੀ ਆ ਵੀਰੇ, ਰੇਟ ਫੋਨ ਤੇ ਪੁੱਛ ਸਕਦੇ ਆ। ਸਾਰੀ ਸੰਪਰਕ ਜਾਣਕਾਰੀ ਲੈਣੀ ਆ, ਉਹ ਫੋਨ ਲਾ ਕੇ ਲੈ ਸਕਦੇ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਮੱਕੀ ਆ, ਵਿਕਾਊ ਆ, ਵਿਕਾਊ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਤੇ ਮੱਕੀ ਬਹੁਤ ਵਧੀਆ, ਬਹੁਤ ਵੱਡੀ ਆ, ਬਹੁਤ ਭਾਰੀ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਸੰਪਰਕ ਕਰ ਲਓ। ਪਿੰਡ ਲੰਡੇ, ਜ਼ਿਲ੍ਹਾ ਮੋਗਾ। ਪੂਰੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ। ਫਾਰਮ ਟਰੈਕ ਟਰੈਕਟਰ ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਸੰਪਰਕ ਕਰ ਸਕਦੇ ਆ। ਬਿਲਕੁਲ 80 ਤੋਂ 90 ਪੈਸੇ ਟਾਇਰ ਆ ਤੇ ਮਗਰਲੇ ਤੇ ਮੂਹਰਲੇ ਤੇ ਕੰਮ ਸਾਰਾ ਹੋਇਆ ਵਾ। 2002 ਮਾਡਲ ਆ ਤੇ ਕੰਮ ਸਾਰਾ ਹੋਇਆ ਵਾ ਤੇ ਪੂਰਾ ਸਾਫ਼ ਪਿਆ ਤੇ ਰੰਗ ਵੇਖ ਲਓ ਕਿਹੋ ਜਿਹਾ ਪਿਆ ਵਾ, ਨਾਲ ਦਾ ਰੰਗ ਆ। ਵੀਰਾਂ ਦੇ ਬਹੁਤ ਪੂਰਾ ਸਾਂਭ ਕੇ ਰੱਖਿਆ ਸੀ। ਤੇ ਫਾਰਮ ਟਰੈਕ 45 ਦਾ ਫੋਰਡ ਆ ਇਹ, ਤੇ ਇਹਦਾ ਮੰਗਦੇ ਆ 2.5 ਲੱਖ ਰੁਪਈਆ। ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। 2002 ਮਾਡਲ ਆ, ਪੂਰਾ ਸਾਂਭ ਕੇ ਰੱਖਿਆ ਵਾ ਵੀਰਾਂ ਦਾ ਟਰੈਕਟਰ, ਪੂਰਾ ਸਾਫ਼ ਪਿਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਤੇ ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਸਕਰੀਨ ਤੇ ਨੰਬਰ ਆ ਗਿਆ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਸਾਂਭ ਕੇ ਰੱਖਿਆ ਵੀਰ ਦਾ, ਪੂਰਾ ਕੋਕਾ ਪੀਸ ਟਰੈਕਟਰ ਆ ਤੇ ਸਿਰਾ ਲਾਇਆ ਪਿਆ ਵੀਰ ਦਾ, ਜਮਾਂ ਰੰਗ ਜਮਾਂ ਨਾਲ ਦਾ। ਵੀਰੇ ਫੋਰਡ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਸੰਪਰਕ ਕਰ ਸਕਦੇ ਆ। 96 ਮਾਡਲ ਆ, ਮਗਰਲੇ ਟਾਇਰ 50 ਕੁ ਪੈਸੇ ਆ। ਟਰੈਕਟਰ ਦੀ ਹਾਲਤ ਤਾਂ ਠੀਕ ਹੀ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਫੁੱਲ ਕੰਮ ਹੋਇਆ ਵਾ ਵੀਰਾਂ ਦੇ ਗੇਅਰ ਦਾ ਹਿੱਸੇ ਦਾ ਤੇ ਆਵਾਜ਼ ਜਮਾਂ ਬੀਂਡੀ ਵਾਂਗੂ ਬੋਲਦੀ ਇਹਦੀ। 55 ਲਿਖਿਆ ਵਾ ਇਹਦੇ ਉੱਤੇ ਤੇ ਅਗਾਂਹ ਤੁਸੀਂ ਹਿਸਾਬ ਲਾ ਲਿਓ ਵੀ ਕਿਹੜਾ ਟਰੈਕਟਰ ਹੋਊਗਾ, ਅਗਾਂਹ ਫੋਨ ਲਾ ਕੇ ਪੁੱਛ ਲਓ। ਬਹੁਤ ਵਧੀਆ ਟਰੈਕਟਰ, ਸਾਫ਼ ਪਿਆ ਪੂਰਾ ਤੇ ਕਿਤੋਂ ਗਲਿਆ ਨਹੀਂ ਛਲਿਆ ਨਹੀਂ ਟਰੈਕਟਰ ਤੇ ਊਂ ਸੁੱਕਾ ਪਿਆ, ਕਿਤੋਂ ਲੀਕ ਨਹੀਂ ਛੀਕ ਨਹੀਂ। ਤੇ 50 ਪੈਸੇ ਮਗਰਲੇ ਟਾਇਰ ਆ ਤੇ 96 ਮਾਡਲ ਆ, 90 ਤੇ 6 ਤੇ 1,18,000 ਰੁਪਇਆ ਮੰਗਦੇ। ਮੌਕੇ ਤੇ ਵੀਰਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। ਕਿਸੇ ਘਰੇ ਵਾਹੁਣ ਨੂੰ ਟਰੈਕਟਰ ਲੈਣਾ ਹੋਵੇ, ਬਹੁਤ ਵਧੀਆ ਟਰੈਕਟਰ ਆ, ਜ਼ਿਮੀਂਦਾਰ ਕੋਲੇ ਇੱਕ ਹੀ ਹੱਥ ਟਰੈਕਟਰ ਚੱਲਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 96 ਮਾਡਲ ਟਰੈਕਟਰ ਹੈ ਜੀ, 90 ਤੇ 6। ਵੀਰੇ ਕਿਰਪੈਨ ਆ ਇਹ ਵੱਡੀ, ਬਹੁਤ ਵਧੀਆ ਕਿਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਇਹ ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ, ਇਹ ਬਹੁਤ ਘੱਟ ਚੱਲੀ ਵੀ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਸੰਪਰਕ ਕਰ ਸਕਦੇ ਆ। ਤੇ ਪੂਰੀ ਵਧੀਆ ਮਸ਼ੀਨ ਆ, ਪੂਰੀ ਰਿਪੇਅਰ ਹੋਈ ਵੀ ਆ ਗੱਡ ਕੇ, ਤੇ ਗੱਡ ਕੇ ਵੀਰਾਂ ਨੇ ਸੀਜ਼ਨ ਲਾਇਆ ਤੇ ਪੂਰੀ ਕਿਤੋਂ ਕੋਈ ਨੁਕਸ ਨਹੀਂ ਮਸ਼ੀਨ ਦੇ ਵਿੱਚ 1 ਰੁਪਈਏ ਦਾ ਵੀ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਇਹਦਾ 12,85,000 ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੂੰ ਮਾਣ ਤਾਣ ਕਰ ਦਿਆਂਗੇ। 22 ਮਾਡਲ ਆ ਇਹ ਤੇ 12,85,000 ਰੁਪਈਆ ਮੰਗਦੇ ਆ। ਬਹੁਤ ਵਧੀਆ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਆ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਇਹ ਵੀਰੋ 2011 ਮਾਡਲ ਕਿਰਪੈਨ ਆ, ਇਹ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰਦੇ। ਬਹੁਤ ਵਧੀਆ ਕਿਰਪੈਨ ਆ, ਇਹ ਵੀ ਗੱਡ ਕੇ ਸੀਜ਼ਨ ਲਾਇਆ ਵੀਰਾਂ ਨੇ, ਪੂਰੀ ਸਾਫ਼ ਕਿਰਪੈਨ ਆ, ਕਿਤੋਂ ਗਲੀ ਨਹੀਂ ਛਲੀ ਨਹੀਂ। ਇਹਦਾ ਲੱਗਦੇ 6,85,000 ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। 11 ਮਾਡਲ ਕਿਰਪੈਨ ਆ ਇਹ ਤੇ ਮੂਹਰਲੇ ਟਾਇਰ ਇਹਦੇ 80-85 ਪੈਸੇ ਆ, ਮਗਰਲੇ ਟਾਇਰ ਨਵੇਂ ਆ ਤੇ ਟਰਾਲੇ ਦੇ ਟਾਇਰ ਵੀ ਨਵੇਂ ਆ ਬਿਲਕੁਲ ਤੇ ਸਟਿੱਪਣੀ ਨਾਲ ਆ। ਪੂਰੀ ਗੱਡ ਕੇ ਸੀਜ਼ਨ ਲਾਇਆ, ਪੂਰੀ ਰਿਪੇਅਰ ਹੋਈ ਆ ਗੱਡ ਕੇ ਇਹਦੀ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਰੇ ਟਰੈਕਟਰ ਆ 2010 ਮਾਡਲ ਆ ਅਰਜਨ, ਪੂਰਾ ਸਾਫ ਪਿਆ, ਬਹੁਤ ਘੱਟ ਚੱਲਿਆ ਵਾ, ਬਹੁਤ ਘੱਟ। ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਪੂਰੀ ਗਰੰਟੀਦਾਰ ਆ, ਇੰਜਣ ਗੇਅਰ ਦਾ ਪੂਰੀ ਗਰੰਟੀ ਆ ਟਰੈਕਟਰ ਦੀ। 2010 ਮਾਡਲ, 3,35,000 ਰੁਪਇਆ ਮੰਗਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਪੂਰਾ ਸਾਫ ਟਰੈਕਟਰ ਪਿਆ, ਕੋਈ ਰੰਗ ਨਹੀਂ ਦਾਗੀ, ਨਾਲ ਦਾ ਰੰਗ ਆ, ਕਿਤੋਂ ਰੰਗ ਨਹੀਂ ਦਾਗੀ, ਕੋਈ ਵੀ ਝਰੀਟ ਨਹੀਂ ਆਈ ਰੰਗ ਨੂੰ, ਪੂਰਾ ਸਾਫ ਪਿਆ ਟਰੈਕਟਰ, ਬਹੁਤ ਘੱਟ ਚੱਲਿਆ ਵੇ। ਵੀਰ ਸਾਰੀ ਜਾਣਕਾਰੀ ਲੈਣੀ, ਉੱਤੇ ਫੋਨ ਦੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਫੋਨ ਲਾ ਕਰ।